ਸੋ ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਜੀ Gurudwara ਸਾਹਿਬ ਬਾਬਾ ਬੁੱਢਾ ਜੀ, ਤੇ ਕਿਉਂਕਿ ਅੱਜ ਮੇਰਾ ਜਨਮ ਦਿਨ ਸੀਗਾ, ਮੈਂ ਕਿਹਾ ਚਲੋ ਇਸੇ ਮੌਕੇ ਤੇ Gurudwara ਸਾਹਿਬ ਹੋ ਆਈਏ ਤੇ ਥੋੜ੍ਹਾ ਜਿਹਾ Vlog ਬਣਾ ਲਈਏ, ਕਿਉਂਕਿ ਮੇਰਾ ਜਿਹੜਾ ਆਰਟ ਚੈਨਲ ਆ ਬੇਸਿਕਲੀ ਇੱਕ ਰਿਲੀਜੀਅਸ ਚੈਨਲ ਬਣ ਚੁੱਕਾ ਆ, ਕਿਉਂਕਿ ਮੈਂ ਸਾਰੇ ਗੁਰੂਆਂ ਗੁਰੂ ਜੀ ਦੀਆਂ ਤੇ ਹਨਾ ਪੇਂਟਿੰਗ ਵਗੈਰਾ ਬਣਾ ਰਿਹਾ। ਤੇ ਮੈਂ ਕਿਹਾ ਚਲੋ ਹੁਣ ਜਾ ਹੀ ਰਹੇ ਆ ਤੇ ਕਿਉਂ ਨਾ ਇੱਕ Vlog ਵੀ ਬਣਾ ਲਈਏ। ਤੇ ਹੁਣ ਜੇ ਆਪਾਂ ਰਸਤੇ 'ਚ ਟਰੈਵਲ ਕਰ ਰਹੇ ਆ ਤੇ ਅੱਧੇ ਘੰਟੇ ਵਿੱਚ ਪਹੁੰਚ ਕੇ Gurudwara ਸਾਹਿਬ ਤੁਹਾਨੂੰ ਦਿਖਾਵਾਂਗੇ, ਤੇ ਰਸਤੇ 'ਚ ਜਿੱਥੇ ਜਿੱਥੇ ਰੁਕਾਂਗੇ ਤੁਹਾਨੂੰ ਉਹ ਵੀ ਦਿਖਾਵਾਂਗੇ।
ਸੋ ਯਾਰ ਰਸਤੇ ਦੇ ਵਿੱਚ ਆਪਾਂ ਰੁਕੇ ਸੀਗੇ Gurudwara ਸੰਨ ਸਾਹਿਬ ਦੇ ਲਾਗੇ। ਇੱਥੇ ਦੁਕਾਨ ਆ ਜਿੱਥੇ ਪਕੌੜੇ ਤੇ ਨਾਲ ਵੇਸਣ ਦੀ ਬਰਫੀ ਬਹੁਤ ਸਵਾਦ ਮਿਲਦੀ ਹੈ, ਤੇ ਮੈਂ ਸੋਚਿਆ ਯਾਰ ਕਿਉਂ ਨਾ ਪਕੌੜੇ ਟਰਾਈ ਕੀਤੇ ਜਾਣ, because ਮੈਂ ਫਾਈਨਲੀ ਅੰਮ੍ਰਿਤਸਰ ਪੰਜ ਛੇ ਮਹੀਨੇ ਬਾਅਦ ਹੀ ਆਇਆ ਵਾਂ ਤੇ ਗੁਰਦੁਆਰੇ ਵੀ ਕੁਛ ਟਾਈਮ ਬਾਅਦ ਆਇਆ। ਸੋ ਯਾਰ ਪਕੌੜੇ ਤੁਸੀਂ ਦੇਖੋ ਕਿੰਨੇ ਦੇਖਣ 'ਚ ਹੀ ਬੜੇ ਸਵਾਦ ਲੱਗਦੇ ਨੇ।
ਪਕੌੜੇ ਯਾਰ ਬਹੁਤ ਹੀ ਸਵਾਦ ਹੈ ਐਕਚੁਅਲੀ, ਤੇ ਮਜ਼ਾ ਆ ਗਿਆ ਪਕੌੜੇ ਖਾ ਕੇ।
ਸੋ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ Gurudwara ਸਾਹਿਬ, Gurudwara ਬਾਬਾ ਬੁੱਢਾ ਸਾਹਿਬ ਜੀ। ਮੈਂ ਸੋਚਿਆ ਯਾਰ ਮੇਰੇ ਨਾ ਚਾਰ ਹਜ਼ਾਰ ਪਲੱਸ ਸਬਸਕ੍ਰਾਈਬਰ ਹੋ ਗਏ ਨੇ ਤੇ ਮੈਂ ਉਹਨਾਂ 'ਚ ਬਹੁਤ ਸਾਰੇ ਲੋਕ ਇਸ ਗੁਰਦੁਆਰੇ ਉਹਨਾਂ ਨੇ ਦਰਸ਼ਨ ਨਹੀਂ ਕੀਤੇ ਹੋਣਗੇ, ਤੇ ਮੈਂ ਕਿਹਾ ਚਲੋ ਅੱਜ ਮੈਂ ਜਾ ਰਿਹਾ ਤੇ ਇੱਕ Vlog ਬਣਾਵਾਂ। ਸੋ ਪਹਿਲਾਂ ਆਪਾਂ ਗੱਡੀ ਪਾਰਕਿੰਗ ਕਰ ਲੈਂਦੇ ਹਾਂ ਲੈਫਟ ਸਾਈਡ 'ਤੇ, ਤੇ ਫਿਰ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ Gurudwara ਸਾਹਿਬ ਦੇ ਤੇ ਹਰ ਇੱਕ ਚੀਜ਼ ਮੈਂ ਤੁਹਾਨੂੰ ਦਿਖਾਵਾਂਗਾ ਅੱਜ। ਤੇ ਹੁਣ ਆਪਾਂ ਗੱਡੀ ਲਗਾ ਕੇ ਜਾ ਰਹੇ ਹਾਂ Gurudwara ਸਾਹਿਬ ਦੇ ਅੰਦਰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ Gurudwara ਸਾਹਿਬ ਦੇ ਜਿਹੜੇ ਆ ਲੈਫਟ ਸਾਈਡ ਵਾਲਾ ਏਰੀਆ ਆ, ਇੱਥੇ ਲੱਗਦੀ ਆ ਮਾਰਕੀਟ, ਜਿੱਧਰ ਮੈਂ ਉਂਗਲੀ ਨਾਲ ਇਸ਼ਾਰਾ ਕਰ ਰਿਹਾ ਉਹ ਮਾਰਕੀਟ ਲੱਗਦੀ ਆ, ਤੇ ਰਾਈਟ ਸਾਈਡ ਆ Gurudwara ਸਾਹਿਬ ਦੇ ਜੋੜਾ ਘਰ। ਤੇ Gurudwara ਸਾਹਿਬ ਦੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਮੈਂ ਹਿਸਟਰੀ ਅਗਰ ਮੈਂ ਦੱਸਾਂ ਤੇ ਇਹ Gurudwara ਬਾਬਾ ਬੁੱਢਾ ਸਾਹਿਬ ਜੀ Gurudwara, ਇੱਥੇ ਬਾਬਾ ਬੁੱਢਾ ਸਾਹਿਬ ਜੀ ਨੇ ਬਹੁਤ ਆਪਣਾ ਸਮਾਂ ਗੁਜ਼ਾਰਿਆ ਸੀਗਾ। ਤੇ ਮਾਤਾ ਗੰਗਾ ਜੀ ਜੋ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਪਤਨੀ ਸਨ, ਉਹਨਾਂ ਨੇ ਪੁੱਤਰ ਦੀ ਦਾਤ ਮੰਗੀ ਸੀਗੀ ਬਾਬਾ ਬੁੱਢਾ ਸਾਹਿਬ ਜੀ ਕੋਲੋਂ, ਤੇ ਉਹ ਮਿੱਸੀ ਰੋਟੀ ਤੇ ਪਿਆਸ ਜਿਹੜਾ ਉਹਨਾਂ ਵਾਸਤੇ ਬਣਾ ਕੇ ਲੈ ਕੇ ਗਏ ਸੀਗੇ, ਤੇ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀਗਾ ਕਿ ਉਹਨਾਂ ਘਰ ਪੁੱਤਰ ਹੋਏਗਾ। ਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ, ਜਿਹੜੇ ਕਿ ਛੇਵੇਂ ਗੁਰੂ ਨੇ ਸਿੱਖਾਂ ਦੇ। ਤੇ ਇਹ ਹਿਸਟਰੀ ਆ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰੇ ਦੀ। ਇੱਥੇ ਅੱਜ ਵੀ ਮਿੱਸੀ ਰੋਟੀ ਤੇ ਪਿਆਸ ਦਾ ਪ੍ਰਸਾਦ ਜਿਹੜਾ ਮਿਲਦਾ, ਮੈਂ ਉਸ ਏਰੀਏ 'ਚ ਵੀ ਤੁਹਾਨੂੰ ਲੈ ਕੇ ਜਾਵਾਂਗਾ ਜੀ। ਇਹ ਵਾਲਾ ਏਰੀਆ ਆ ਜਿੱਥੇ ਕੜਾਹ ਪ੍ਰਸ਼ਾਦ ਕਰਵਾਇਆ ਜਾਂਦਾ ਆ, ਤੇ ਅਸੀਂ ਵੀ ਜਾ ਰਹੇ ਹਾਂ ਕੜਾਹ ਪ੍ਰਸ਼ਾਦ ਕਰਵਾਉਣ, ਤੇ ਉਸ ਤੋਂ ਬਾਅਦ ਤੁਹਾਨੂੰ ਅੰਦਰ ਲੈ ਕੇ ਜਾਂਦੇ Gurudwara ਸਾਹਿਬ ਦੇ ਤੇ ਦਰਸ਼ਨ ਕਰਵਾਉਂਦੇ ਆ ਜੀ।
ਸੋ ਅਸੀਂ ਅੱਜ ਮੇਰੇ ਜਨਮ ਦਿਨ ਦੇ ਮੌਕੇ 'ਤੇ ਲੱਡੂਆਂ ਦਾ ਡੱਬਾ ਲਿਆ ਸੀਗਾ ਅਤੇ ਉਹ ਆਪਾਂ ਚੜ੍ਹਾਉਣ ਜਾ ਰਹੇ ਹਾਂ। ਹਾਂ, ਜੇ ਕਿਸੇ ਨੇ ਅਰਦਾਸ ਕਰਵਾਉਣੀ ਹੋਵੇ ਤਾਂ ਤੁਸੀਂ ਲੱਡੂਆਂ ਦਾ ਡੱਬਾ, ਫਰੂਟ ਉਹ Gurudwara ਸਾਹਿਬ ਦੇ ਅੰਦਰ ਵੀ ਚੜ੍ਹਾ ਸਕਦੇ ਹੋ, ਪਰ ਅਸੀਂ ਬਾਹਰ ਹੀ ਚੜ੍ਹਾ ਰਹੇ ਹਾਂ Gurudwara ਸਾਹਿਬ ਦੇ।
ਬਾਬਾ ਜੀ ਡੱਬਾ ਇੱਥੇ ਹੀ? ਹਾਂਜੀ, ਅੰਦਰ ਅਰਦਾਸ ਕਰਾ ਲਈ ਆ। ਉਹ ਕਹਿੰਦੇ ਅਰਦਾਸ ਕਰਾਣੀ ਅੰਦਰ ਅਰਦਾਸ, ਵੈਸੇ ਖੁਸ਼ੀ ਨਾਲ ਚੜਾਇਆ ਹੈ ਪ੍ਰਸ਼ਾਦ।
ਤੇ ਸਤਿਗੁਰਾਂ ਨੇ ਸ਼ੀਹਾਂ ਉੱਪਰ ਉਸਦੇ ਪੁੱਤਰ ਰਵੀਰ ਕਪੂਰ ਮਰਜ਼ਾਦਾ ਨੂੰ ਬਿਠਾ ਕਰਕੇ ਆਪਣਾ ਸਿੱਖ ਬਣਾਇਆ ਹੈ।
ਪਹਿਰ ਭਾਂਤ ਕੋ ਦੀਨੀ ਆਹਾਰਾ।
ਜਿੰਨੇ ਵੀ ਆਏ ਸਨ ਸਾਰਿਆਂ ਨੂੰ ਪੰਗਤਾਂ ਵਿੱਚ ਬਿਠਾਇਆ ਹੈ, ਭੋਜਨ ਛਕਾਇਆ ਹੈ, ਸ਼ੀਹਾਂ ਨੇ ਦ੍ਰਿੜ ਕਰ ਲਿਆ ਹੈ।
ਰੁਚ ਕਰ ਭਇਓ ਸਿੱਖ ਤਿਸ ਦਿਨ ਤੇ ਗੁਰ ਕਾ।
ਉਸੇ ਦਿਨ ਤੋਂ ਸ਼ੀਹਾਂ ਸਤਿਗੁਰਾਂ ਦਾ ਸਿੱਖ ਬਣ ਗਿਆ, ਗੁਰੂ ਦੀ ਸਿੱਖੀ ਨੂੰ ਆਪਣੇ ਹਿਰਦੇ ਵਿੱਚ ਧਾਰ ਲਿਆ ਹੈ।
ਸੇਵੇ ਚਰਨ ਪਾਉ ਕਰ ਉਰ ਕਾ।
ਤੇ ਗੁਰੂ ਦੇ ਚਰਨਾਂ ਦੀ ਸੇਵਾ ਕਰਦਾ ਹੈ ਬੜੇ ਪ੍ਰੇਮ ਦੇ ਨਾਲ।
ਸੋ ਅੰਦਰ ਮੈਂ ਕੁਝ ਬੋਲਿਆ ਨਹੀਂ, ਮੈਨੂੰ ਸੀਗਾ ਕਿ ਸ਼ਾਂਤੀ ਨਾਲ ਜਿਹੜੇ ਵੀ ਲੋਕ ਮੇਰੀ ਵੀਡੀਓ ਦੇਖ ਰਹੇ ਆ ਦਰਸ਼ਨ ਕਰ ਲੈਣ। ਸੋ ਹੁਣ ਆਪਾਂ ਬਾਹਰਲੇ ਪਾਸੇ ਆ ਗਏ ਆ ਜੀ। ਹੁਣ ਆਪਾਂ ਜਾ ਰਹੇ ਹਾਂ ਸਰੋਵਰ ਵੱਲ ਅਤੇ ਪੰਜ ਇਸ਼ਨਾਨਾ ਕਰਨ ਵਾਸਤੇ। ਅਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ, ਅਤੇ ਇੱਥੇ ਥੋੜ੍ਹਾ ਜਿਹਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਜੇ ਬਾਬਾ ਬੁੱਢਾ ਸਾਹਿਬ ਗੁਰਦੁਆਰੇ 'ਤੇ। ਤੁਹਾਨੂੰ ਬਾਹਰ ਵੀ ਦਿਖਾਇਆ ਸੀਗਾ ਕਿ ਮਾਰਬਲ ਦੀ ਕੰਸਟਰਕਸ਼ਨ ਦਾ ਕੰਮ ਹੋ ਰਿਹਾ ਹੈ ਅਤੇ ਅਜੇ ਇਹ ਇਹ ਵਾਲਾ ਕੰਮ ਅਜੇ ਚੱਲ ਰਿਹਾ ਅਤੇ I think coffee time ਲੱਗੇਗਾ ਇਹਨੂੰ ਪੂਰਾ ਹੋਣ ਲੱਗੇ। ਅਤੇ ਚਲੋ ਮੱਥਾ ਟੇਕ ਕੇ ਨਿਸ਼ਾਨ ਸਾਹਿਬ ਵੱਲ, ਫਿਰ ਆਪਾਂ ਚੱਲਦੇ ਹਾਂ ਸਰੋਵਰ ਵੱਲ।
ਬਾਦ ਲਿਖਾਤ ਪਲਾਸ ਹਰ ਕਾਸ਼ੈ।
ਜਿਹੜੇ ਪਲਾਸ ਹੈ, ਕਿਚਰਾ ਹੈ, ਕਿਚਰੇ ਦੇ ਪੱਤੇ ਜਿਹੜੇ ਝੜੇ ਹੋਏ ਸਨ ਤੇ ਉਹ ਫੇਰ ਜਿਹੜੇ ਨਵੇਂ ਪੱਤੇ ਹਨ ਉਹ ਖਿੜਨੇ ਸ਼ੁਰੂ ਹੋ ਜਾਂਦੇ ਹਨ। ਟਾਹਣੀਆਂ ਦੇ ਉੱਪਰ ਲਾਲੀ।
ਸੋ ਹੁਣ ਤੁਸੀਂ ਦੇਖ ਰਹੇ ਹੋ ਪੂਰਾ ਸਰੋਵਰ ਵੱਲ ਦਾ ਵਿਊ ਗੁਰਦੁਆਰੇ ਬਾਬਾ ਬੁੱਢਾ ਸਾਹਿਬ ਜੀ ਦਾ। ਮੈਂ ਸੋਚਿਆ ਇੱਕ ਵਾਰੀ ਪੂਰਾ ਵਿਊ ਦਿਖਾ ਦਾਂ ਸੰਗਤਾਂ ਨੂੰ ਜਾਂ ਜਿਹੜੇ ਵੀ ਲੋਕ ਮੇਰੀ ਵੀਡੀਓ ਦੇਖ ਰਹੇ ਨੇ। ਅਤੇ ਹੁਣ ਆਪਾਂ ਜਾਵਾਂਗੇ ਜੀ ਲੰਗਰ ਹਾਲ ਵੱਲ ਅਤੇ ਮਿੱਸੇ ਪ੍ਰਸਾਦੇ ਦਾ ਜਿਹੜਾ ਪ੍ਰਸਾਦ ਮਿਲਦਾ ਉਸ ਜਗ੍ਹਾ ਵੱਲ ਵੀ।
ਪਹਿਲਾਂ ਸਰਦੀ ਦੇ
ਧੁੱਪ ਪੈ ਰਹੀ ਹੈ ਨਾ।
ਤੇ ਚਲੋ ਹੁਣ ਆਪਾਂ ਤੁਹਾਨੂੰ ਦਿਖਾਈਏ ਉਹ ਵਾਲਾ ਪਾਸਾ ਜਿੱਥੇ ਮਿੱਸੇ ਪ੍ਰਸਾਦੇ ਤੇ ਪਿਆਜ਼ ਦਾ ਪ੍ਰਸਾਦ ਮਿਲਦਾ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਕਾਫੀ ਸੰਗਤ ਬੈਠੀ ਮਿੱਸੇ ਪ੍ਰਸਾਦੇ ਦਾ ਜਿਹੜਾ ਹੈ ਪ੍ਰਸਾਦ ਛਕ ਰਹੀ ਆ, ਤੇ ਅਸੀਂ ਵੀ ਜਾ ਰਹੇ ਹਾਂ ਪ੍ਰਸ਼ਾਦ ਲੈਣ ਵਾਸਤੇ। ਤੇ ਮੈਨੂੰ ਮੈਂ ਜਦੋਂ ਵੀ ਆਉਂਦਾ ਹਾਂ ਗੁਰਦੁਆਰੇ ਬਾਬਾ ਬੁੱਢਾ ਸਾਹਿਬ, ਮਿੱਸੇ ਪ੍ਰਸਾਦੇ ਦਾ ਪ੍ਰਸਾਦ ਮੈਂ ਜ਼ਰੂਰ ਖਾ ਕੇ ਜਾਂਦਾ। ਮੈਨੂੰ ਬਹੁਤ ਮਜ਼ਾ ਆਉਂਦਾ ਹੈ, ਬਹੁਤ ਸਵਾਦ ਵੀ ਲੱਗਦਾ ਆ, ਅਤੇ ਇਸ ਲਈ ਮੈਂ ਹਮੇਸ਼ਾ ਜਦੋਂ ਵੀ ਆਉਂਦਾ ਹਾਂ ਤਾਂ ਇਹ ਵਾਲਾ ਪ੍ਰਸਾਦ ਜ਼ਰੂਰ ਛਕ ਕੇ ਜਾਂਦਾ ਹਾਂ।
ਪਰ ਸਭ ਕੁਝ ਸਾਹਿਬਜ਼ਾਦਿਆਂ ਨੇ ਤਿਆਗ ਕਰਕੇ ਕੇਵਲ ਸ਼ਹੀਦੀ ਜਿਹੜੀ ਸੀ ਉਹ ਪ੍ਰਵਾਨ ਕੀਤੀ। ਤੇਰਾਂ ਪੋਹ ਵਾਲੇ।
ਉਹ ਮਿੱਸੇ ਪ੍ਰਸਾਦੇ ਦਾ ਪ੍ਰਸਾਦ ਛਕਣ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ ਲੰਗਰ ਹਾਲ ਵੱਲ ਨੂੰ। ਜਿੱਦਾਂ ਕਿ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀਗਾ ਕਿ ਆਪਾਂ ਪੂਰੇ Gurudwara ਸਾਹਿਬ ਜੀ ਦੇ ਦਰਸ਼ਨ ਅੱਜ ਕਰਵਾਵਾਂਗੇ, ਅਤੇ ਹੁਣ ਆਪਾਂ ਜਾ ਰਹੇ ਹਾਂ ਲੰਗਰ ਹਾਲ ਵੱਲ ਨੂੰ ਲੰਗਰ ਛਕਣ, ਕਿਉਂਕਿ ਮੈਂ ਵੀ ਹੁਣ ਇਸ ਵਾਰ ਕਾਫੀ ਟਾਈਮ ਬਾਅਦ ਆਇਆ, ਸੋ ਸੋਚਿਆ ਕਿ ਹੁਣ ਆਏ ਹਾਂ ਤਾਂ ਲੰਗਰ ਛਕ ਕੇ ਜ਼ਰੂਰ ਜਾਈਏ। ਅਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਣਕ ਦੀਆਂ ਬੋਰੀਆਂ ਜਿਹੜੀਆਂ ਸੰਗਤਾਂ ਵੱਲੋਂ ਭੇਟਾ ਕੀਤੀਆਂ ਗਈਆਂ ਲੰਗਰ ਹਾਲ ਵਾਸਤੇ। ਅਤੇ ਚਲੋ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਅੰਦਰ ਅਤੇ ਛਕਦੇ ਹਾਂ ਪ੍ਰਸ਼ਾਦੇ। ਸੋ ਲੰਗਰ ਹਾਲ ਦੇ ਜਿਹੜਾ ਮੇਨ ਹਾਲ ਆ, ਉਹਦੇ ਨਾਲ ਹੀ ਚਾਹ ਦਾ ਲੰਗਰ ਬਾਬਾ ਬੁੱਢਾ ਸਾਹਿਬ 'ਤੇ ਜ਼ਰੂਰ ਲੱਗਦਾ। ਤੁਸੀਂ ਦੇਖ ਰਹੇ ਹੋ ਸੰਗਤਾਂ ਬੈਠ ਕੇ ਚਾਹ ਦੇ ਲੰਗਰ ਛਕ ਰਹੀਆਂ ਨੇ। ਸੋ ਅਸੀਂ ਵੀ ਛਕਿਆ ਚਾਹ ਦਾ ਲੰਗਰ, ਅਤੇ ਮੈਂ ਸੋਚਿਆ ਥੋੜ੍ਹੀ ਜਿਹੀ ਵੀਡੀਓ ਵੀ ਬਣਾ ਲਾਂ ਤੁਹਾਨੂੰ ਦਿਖਾਉਣ ਵਾਸਤੇ ਚਾਹ ਦੇ ਲੰਗਰ ਬਾਰੇ ਕਿ ਇੱਥੇ ਚਾਹ ਦਾ ਲੰਗਰ ਵੀ ਰੋਜ਼ ਹੀ ਲੱਗਦਾ। ਸੋ I hope ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਅਤੇ ਮੈਂ ਹੋਰ ਵੀ ਜੇ ਅਗਰ ਗੁਰਦੁਆਰੇ ਵਿਜ਼ਿਟ ਕਰਾਂਗਾ ਤਾਂ ਉਹਨਾਂ ਦੇ ਵੀਡੀਓ ਜ਼ਰੂਰ ਬਣਾਵਾਂਗਾ। ਧੰਨਵਾਦ ਤੁਹਾਡਾ ਸਾਰਿਆਂ ਦਾ।